ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਵੋਟ ਚੋਰ ਗੱਦੀ ਛੋੜ। ਵੋਟ ਚੋਰ ਗੱਦੀ ਛੋੜ। ਵੋਟ ਚੋਰ ਗੱਦੀ ਛੋੜ।
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ
ਜਿੰਦਾਬਾਦ। ਆਲ ਇੰਡੀਆ ਕਾਂਗਰਸ ਕਮੇਟੀ ਦੇ ਆਦੇਸ਼ਾਂ ਤੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਵੋਟਾਂ ਦੀ ਚੋਰੀ ਪਕੜੀ, ਐਸੇ ਅਗਸਤ ਦੇ ਮਹੀਨੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ, ਸਾਰੀ ਚੀਜ਼ ਟਰਾਂਸਪੇਰੈਂਟ ਕੀਤੀ। ਕਾਂਗਰਸ ਪਾਰਟੀ ਦਾ ਇੱਕੋ ਹੀ ਬੁਲੰਦ ਨਾਅਰਾ ਹੈ, ਵੋਟ ਚੋਰ ਗੱਦੀ ਛੋੜ। ਬੀਜੇਪੀ ਆਪਦੇ ਜ਼ੋਰ ਨਾਲ ਇਲੈਕਸ਼ਨ ਕਮਿਸ਼ਨ ਨਾਲ ਰਲ ਕੇ ਸੰਵਿਧਾਨ ਦੀਆਂ, ਲੋਕਤੰਤਰ ਦੀਆਂ ਧੱਜੀਆਂ ਉਠਾਉਂਦੇ ਹੈ। ਉਹਦੇ ਨਾਲ ਨਾਲ ਸਾਰੇ ਸਾਰੇ ਹੀ ਜਿੰਨੀਆਂ ਜਾਅਲੀ ਵੋਟਾਂ ਲੱਖਾਂ ਦੀ ਤਾਦਾਦ 'ਚ ਕਿਸੇ ਹਲਕਿਆਂ 'ਚ ਬਣਾਈਆਂ, ਉਹ ਸਾਰੀਆਂ ਰਾਹੁਲ ਗਾਂਧੀ ਜੀ ਨੇ, ਕਾਂਗਰਸ ਪਾਰਟੀ ਨੇ ਆਪਦੀ ਸਾਰੀ ਟੀਮ ਦੇ ਨਾਲ ਉਹਦਾ ਸਾਰਾ ਸੈਂਕਸ਼ਨ ਕੀਤਾ, ਸਾਰੀ ਚੋਰੀ ਫੜੀ। ਉਹਦੇ ਵਿੱਚ ਰਾਹੁਲ ਗਾਂਧੀ ਜੀ ਕਹਿੰਦੇ ਸਾਨੂੰ ਡਿਜੀਟਲ ਜਿਹੜੀ ਵੋਟਰ ਲਿਸਟ ਦਿਓ, ਉਹਨਾਂ ਨੇ ਕਿਹਾ ਕਿ ਸਾਨੂੰ ਸੀਸੀਟੀਵੀ ਫੁਟੇਜ ਦਿਓ, ਉਹਨਾਂ ਨੇ ਕਿਹਾ ਕਿ ਇੱਕ ਇੱਕ ਬੰਦੇ ਦੀਆਂ ਪੰਜ ਪੰਜ ਜਾਅਲੀ ਵੋਟਾਂ ਬਣੀਆਂ, ਉਹ ਜਾਅਲੀ ਵੋਟਾਂ ਗਲਤ ਬਣੀਆਂ, ਉਹਨਾਂ ਦੇ ਪ੍ਰੂਫ ਅਸੀਂ ਤੁਹਾਨੂੰ ਦੇ ਤੇ। ਉਹਨਾਂ ਨੇ ਕਿਹਾ ਵੀ ਤੁਸੀਂ ਬੀਜੇਪੀ ਦੇ ਹੱਥ 'ਚ ਕਠਪੁਤਲੀ ਬਣ ਕੇ ਖੇਲ ਰਹੇ ਹੋ। ਰਾਹੁਲ ਗਾਂਧੀ ਜੀ ਕਹਿੰਦੇ ਆ ਕਿ ਲੋਕਤੰਤਰ, ਸੰਵਿਧਾਨ ਤੇ ਦੇਸ਼ ਦੀਆਂ ਧੱਜੀਆਂ ਉਡਾਣ ਨਹੀਂ ਦੇਣੀਆਂ। ਜਿਹੜੇ ਜ਼ੋਰ ਜ਼ਬਰਦਸਤੀ ਧੱਕੇਸ਼ਾਹੀ ਨਾਲ ਅਜਿਹਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਾਡੀ ਲੜਾਈ ਰਹੂਗੀ। ਮੋਦੀ ਤੇ ਬੀਜੇਪੀ 25, ਰਾਹੁਲ ਗਾਂਧੀ ਜੀ ਇੱਕ ਹੋਰ ਕਹਿੰਦੇ ਆ ਕਿ ਸਾਨੂੰ ਇਲੈਕਟ੍ਰੋਨਿਕ ਵੋਟਰ ਲਿਸਟ ਪ੍ਰੋਵਾਈਡ ਕਰੋ, ਸੀਸੀਟੀਵੀ ਪ੍ਰੋਵਾਈਡ ਕਰੋ, ਜਿਹੜੀ ਜਾਅਲੀਪਣਾ ਕੀਤਾ ਹੈ, ਇਹਨੂੰ ਖਤਮ ਕਰੋ। ਅਸੀਂ ਨਾਲ ਇਹ ਵੀ ਗੱਲ ਕਹਿੰਦੇ ਆ, ਹਰਿਆਣੇ 'ਚ ਸਾਰੀ ਅਸੀਂ 22,000 ਵੋਟ ਤੇ ਸਿਰਫ, ਸਾਰੇ ਵਿਧਾਨ ਸਭਾਵਾਂ 'ਚ ਸਿਰਫ 22,000 ਵੋਟ ਤੇ ਹਾਰੇ ਆ। ਲੋਕਾਂ ਦਾ ਜਿਹੜਾ ਫਤਵਾ ਸੀ ਉਹ ਕਾਂਗਰਸ ਦੇ ਹੱਕ ਸੀ, ਸਰਵੇ ਕਾਂਗਰਸ ਦੇ ਹੱਕ ਸੀ। ਅਸੀਂ ਕਹਿੰਦੇ ਜੇ ਤੁਸੀਂ ਵੋਟਾਂ ਦੀ ਐਸਆਈਆਰ ਕਰਨੀ ਹੈ ਤਾਂ ਹਰਿਆਣੇ 'ਚ ਸਭ ਤੋਂ ਪਹਿਲਾਂ ਕਰੋ, ਉੱਥੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗੇ ਦੁੱਧ ਦਾ ਦੁੱਧ, ਪਾਣੀ ਦੇ ਪਾਣੀ ਹੋਣਾ ਚਾਹੀਦਾ ਹੈ। ਸਪੈਸ਼ਲ ਇਨਵੈਸਟੀਗੇਸ਼ਨ ਜਿਹੜੀ ਐਸਆਈਆਰ ਬਣਾਈ ਹੈ, ਉਹ ਬਿਲਕੁਲ ਗਲਤ ਬਣਾਈ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਜੇ ਅਸੀਂ ਪਾਰਲੀਮੈਂਟ 'ਚ ਆਵਾਜ਼ ਉਠਾਈ, ਅਸੀਂ ਇਲੈਕਸ਼ਨ ਕਮਿਸ਼ਨ ਦੇ ਦਫ਼ਤਰਾਂ ਤੱਕ ਚੁਣੇ ਹੋਏ ਦੇਸ਼ ਦੇ 300 ਨੁਮਾਇੰਦੇ ਮੈਂਬਰ ਪਾਰਲੀਮੈਂਟਾਂ ਨੇ ਇਲੈਕਸ਼ਨ ਕਮਿਸ਼ਨ ਤੱਕ ਮਾਰਚ ਸ਼ੁਰੂ ਕੀਤਾ, ਤਾਂ ਉਸ ਮਾਰਚ ਨੂੰ ਰੋਕਿਆ ਗਿਆ, ਜ਼ਬਰਦਸਤੀ ਕੀਤੀ, ਪਹੁੰਚਣ ਨਹੀਂ ਦਿੱਤਾ, ਫੜ ਕੇ ਉਹਨਾਂ ਨੂੰ ਥਾਣਿਆਂ 'ਚ ਲਿਜਾ ਕੇ ਉੱਥੇ ਉਹਨਾਂ ਦੀਆਂ ਜ਼ਮਾਨਤਾਂ ਕੀਤੀਆਂ।
ਅਸੀਂ ਜੇ ਲਿਖਤੀ ਤੌਰ ਤੇ ਦਿੱਤਾ, ਸਾਡੀ ਲਿਖਤੀ ਤੌਰ ਤੇ ਮੰਗ ਨਹੀਂ ਮੰਨੀ। ਅਸੀਂ ਜੇ ਪਾਰਲੀਮੈਂਟ 'ਚ ਬੋਲਦੇ ਹਾਂ, ਉੱਥੇ ਨਹੀਂ ਦਿੰਦੇ। ਤਾਂ ਸਾਡਾ ਕਾਂਗਰਸ ਪਾਰਟੀ ਦਾ ਕੱਲਾ ਕੱਲਾ ਵਰਕਰ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦਿੰਦਾ ਹੈ। ਦੇਸ਼ ਨੂੰ, ਸੰਵਿਧਾਨ ਨੂੰ, ਲੋਕਤੰਤਰ ਨੂੰ ਬਚਾਉਣ ਲਈ ਸਾਡੀ ਇਹ ਲੜਾਈ ਇਸੇ ਤਰੀਕੇ ਨਾਲ ਜਾਰੀ ਰਹੂਗੀ। 17 ਤਰੀਕ ਤੋਂ ਬਿਹਾਰ ਦੇ ਵਿੱਚ ਵੋਟ ਬਚਾਓ ਸਾਡੀ ਯਾਤਰਾ ਉਹ ਚੱਲਣੀ ਹੈ ਤੇ ਜੋ ਵੀ ਪ੍ਰੋਗਰਾਮ ਅੱਗੇ ਆਲ ਇੰਡੀਆ ਕਾਂਗਰਸ ਪਾਰਟੀ ਦੇ ਆਦੇਸ਼ਾਂ ਤੇ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਆਦੇਸ਼ਾਂ ਤੇ ਆਊਗਾ, ਅਸੀਂ ਪਹਿਰਾ ਦਿੰਦੇ ਹੋਏ ਇਲੈਕਸ਼ਨ ਕਮਿਸ਼ਨ ਤੇ ਬੀਜੇਪੀ ਤੇ ਮੋਦੀ ਦੀ ਚੂਲ ਹਿਲਾ ਕੇ ਰੱਖਾਂਗੇ। ਲੋਕਾਂ ਦਾ ਵੋਟਾਂ ਦਾ ਅਧਿਕਾਰ ਹੈ, ਲੋਕ ਆਪਦੇ ਫਤਵੇ ਨਾਲ ਲੋਕ ਬਣਾਉਂਦੇ ਹੈ, ਉਹ ਫਤਵੇ ਤੋਂ ਲੋਕਾਂ ਨੂੰ ਜਾਇਆ ਕੀਤਾ ਹੈ, ਲੋਕਤੰਤਰ ਦਾ ਘਾਣ ਕੀਤਾ ਹੈ। ਇਹ ਚੀਜ਼ਾਂ ਕਾਂਗਰਸ ਪਾਰਟੀ ਕਦੇ ਨਹੀਂ ਜਰੂਗੀ। ਰਾਹੁਲ ਗਾਂਧੀ ਜੀ ਦਬੇ ਕੁਚਲਿਆਂ ਨਾਲ, ਜਿਨ੍ਹਾਂ ਦੀ ਕੋਈ ਨਹੀਂ ਸੁਣਦਾ, ਚਾਹੇ ਦਲਿਤ ਨੇ, ਚਾਹੇ ਆਦੀਵਾਸੀ ਹੈ, ਚਾਹੇ ਕਿਸਾਨ ਹੈ, ਚਾਹੇ ਨੌਜਵਾਨ ਹੈ, ਅਸੀਂ ਕਾਂਗਰਸ ਪਾਰਟੀ ਉਹਨਾਂ ਦੀ ਹਰ ਆਵਾਜ਼ ਤੇ ਬਾਖੂਬੀ ਪਹਿਰਾ ਦੇ ਕੇ ਇਹਨਾਂ ਗੰਦੇ ਸ਼ਾਸਕਾਂ ਨਾਲ, ਜਿਨ੍ਹਾਂ ਨੇ ਵੋਟ ਚੋਰੀ ਕਰਕੇ ਸਰਕਾਰ ਬਣਾਈ ਹੈ, ਇੱਟ ਨਾਲ ਇੱਟ ਵਜਾ ਕੇ ਲੜਦੇ ਰਹਾਂਗੇ ਤੇ ਨੱਕ ਦੇ ਦਮ ਤੇ ਸਾਹ ਚੜ੍ਹਾ ਕੇ ਇਹਨਾਂ ਨੂੰ ਭਜਾ ਕੇ ਉਦੋਂ ਬਾਅਦ 'ਚ ਅਸੀਂ ਦੇਸ਼ ਦੀ ਸੇਵਾ ਕਰਨ ਵਾਸਤੇ ਲੋਕਾਂ ਦੀ ਹਾਜ਼ਰੀ 'ਚ ਜਾਵਾਂਗੇ। ਦੁਬਾਰਾ ਅਸੀਂ ਜਾਅਲੀ ਵੋਟ ਨਹੀਂ ਬਣਨ ਦੇਣੀ ਤੇ ਕਟਾ ਕੇ ਹਟਣੀ ਹੈ ਤੇ ਕੱਲੀ ਕੱਲੀ ਸੀਟ ਦਾ ਸਰਵੇ ਅਸੀਂ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਦੇਣਾ ਹੈ, ਕਿਉਂਕਿ ਲੋਕ ਇਹ ਚਾਹੁੰਦੇ ਆ ਕਿ ਫਤਵਾ ਤਾਂ ਅਸੀਂ ਕਾਂਗਰਸ ਪਾਰਟੀ ਨੂੰ ਦਿੱਤਾ ਸੀ, ਇਹ ਕਿਵੇਂ ਹੋ ਸਕਦਾ ਹੈ ਵੀ ਮਹਾਰਾਸ਼ਟਰ 'ਚ ਐਮਪੀ ਵੱਧ ਜਿੱਤਣ ਤੇ 5 ਮਹੀਨਿਆਂ ਬਾਅਦ ਵਿਧਾਨ ਸਭਾ ਦੀ ਜਦੋਂ ਚੋਣ ਹੋਵੇ, ਲੱਖਾਂ ਵੋਟਾਂ ਇੱਕ ਇੱਕ ਵਿਧਾਨ ਸਭਾ 'ਚ ਬਣਾ ਕੇ ਦੂਜੀ ਸਰਕਾਰ ਜਿੱਤ ਜੇ? ਲੋਕਾਂ ਨੂੰ ਇਹ ਮਨਜ਼ੂਰ ਨਹੀਂ ਹੈ, ਪਰ ਲੋਕ ਮਜਬੂਰ ਹੈ, ਲੋਕ ਮਜਬੂਰ ਹੈ, ਕਿਉਂਕਿ ਜਿਹੜੇ ਸ਼ਾਸਕ ਬਣ ਕੇ ਧੱਕੇਸ਼ਾਹੀ ਕਰਨ ਲੱਗ ਗਏ, ਪਰ ਉਹਨਾਂ ਨਾਲ ਅਸੀਂ ਡਟ ਕੇ ਇਸ ਚੀਜ਼ ਦੀ ਲੜਾਈ ਲੜਾਂਗੇ।